ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਮੁੱਦਾ ਬਣਿਆ ਹੋਇਆ ਹੈ, ਉਹ ਇਹ ਹੈ ਕਿ ਹਰ ਇੱਕ ਘਰ ਦੀ ਜਿਹੜੀ ਸਮੱਸਿਆ ਹੈ, ਉਹ ਮਿਲੀ ਜੁਲੀ ਹੈ। ਉਹਨਾਂ ਵਿੱਚੋਂ ਕੁਝ ਸਮੱਸਿਆਵਾਂ ਇਹੋ ਜਿਹੀਆਂ ਨੇ, ਜਿਵੇਂ ਕਿ ਘਰ ਦੇ ਵਿੱਚ ਬਿਨਾਂ ਗੱਲਾਂ ਤੋਂ ਕਲੇਸ਼, ਝਗੜੇ, ਦਲਿੱਦਰ, ਬਿਮਾਰੀਆਂ ਤੇ ਪੈਸੇ ਦਾ ਨਾ ਟਿਕਣਾ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਆਮ ਤੌਰ 'ਤੇ ਜੇ ਵੇਖਿਆ ਜਾਏ ਤੇ ਇਸ ਸੰਸਾਰ ਦੇ ਹਰ ਇੱਕ ਘਰ ਦੇ ਵਿੱਚ ਹੈ। ਮਨ ਦੀ ਖੁਸ਼ੀ ਨਹੀਂ ਹੈ, ਮਨ ਦੀ ਸ਼ਾਂਤੀ ਨਹੀਂ ਹੈ। ਇਹ ਸਭ ਕੁਝ ਜਿਹੜਾ ਹੁੰਦਾ ਹੈ, ਉਹਦੇ ਪਿੱਛੇ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਜੋ ਕਿ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੁੰਦੀ ਹੈ, ਨਕਾਰਾਤਮਕ ਊਰਜਾ ਹੁੰਦੀ ਹੈ, ਜਿਹੜੀ ਹਰ ਇੱਕ ਕੰਮ ਨੂੰ ਚੜ੍ਹਦੀ ਕਲਾ ਵਿੱਚ ਨਾ ਲਿਜਾ ਕੇ ਉਹਨੂੰ ਢਹਿੰਦੀ ਕਲਾ ਦੇ ਵਿੱਚ ਲੈ ਜਾਂਦੀ ਹੈ। ਬਿਨਾਂ ਹੀ ਗੱਲ ਤੋਂ ਘਰ ਦੇ ਵਿੱਚ ਕਲੇਸ਼ ਹੋਣੇ, ਝਗੜੇ ਹੋਣੇ, ਬਿਨਾਂ ਗੱਲ ਤੋਂ ਘਰ ਦੇ ਵਿੱਚ ਖਰਚੇ ਹੋਈ ਜਾਣੇ, ਇਹ ਸਭ ਗੱਲਾਂ ਜਿਹੜੀਆਂ ਨੇ, ਇਹਦੇ ਪਿੱਛੇ ਨਕਾਰਾਤਮਕ ਊਰਜਾ ਹੈ, ਜਿਹੜੀ ਕਿ ਜਦੋਂ ਵੀ ਕੋਈ ਸਾਡੇ ਘਰ ਆਉਂਦਾ ਹੈ, ਉਹਦੇ ਨਾਲ ਪ੍ਰਵੇਸ਼ ਕਰ ਸਕਦੀ ਹੈ। ਜਦੋਂ ਅਸੀਂ ਘਰੋਂ ਬਾਹਰ ਜਾ ਕੇ ਵਾਪਸ ਮੁੜਦੇ ਹਾਂ, ਉਦੋਂ ਸਾਡੇ ਨਾਲ ਘਰ ਵਿੱਚ ਐਂਟਰੀ ਕਰ ਸਕਦੀ ਹੈ। ਗੁਰਬਾਣੀ ਦੇ ਵਿੱਚ ਅੰਨ ਨੂੰ ਦੇਵਤਾ ਕਿਹਾ ਗਿਆ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ, ਇਹਨਾਂ ਪੰਜਾਂ ਨੂੰ ਦੇਵਤਾ ਮੰਨਿਆ ਗਿਆ ਹੈ। ਤੇ ਜਿੰਨੀ ਵੀ ਇਸ ਧਰਤੀ ਤੇ ਨੈਗੇਟਿਵ ਊਰਜਾ ਹੈ, ਉਹ ਦੇਵਤਿਆਂ ਤੋਂ ਡਰਦੀ ਹੈ, ਭੈ ਖਾਂਦੀ ਹੈ, ਉਹਨਾਂ ਦੇ ਨੇੜੇ ਨਹੀਂ ਜਾਂਦੀ। ਇਸ ਕਰਕੇ ਪੁਰਾਣੇ ਸਮੇਂ ਦੇ ਵਿੱਚ ਵੀ ਜਿਹੜੇ ਬਹੁਤ ਸਿਆਣੇ ਬਜ਼ੁਰਗ ਹੁੰਦੇ ਸਨ, ਘਰਾਂ ਦੇ ਬਾਹਰ ਜਿਹੜੇ ਮੈਟ ਰੱਖੇ ਹੁੰਦੇ ਹਨ, ਉਹ ਕੇਵਲ ਜੁੱਤੀ ਸਾਫ਼ ਕਰਨ ਵਾਸਤੇ ਜਾਂ ਪੈਰ ਸਾਫ਼ ਕਰਨ ਵਾਸਤੇ ਇਸਤੇਮਾਲ ਕਰਨ ਵਾਸਤੇ ਨਹੀਂ ਸਨ ਹੁੰਦੇ। ਉਹਦੇ ਪਿੱਛੇ ਇੱਕ ਲੌਜਿਕ ਸੀ, ਉਹ ਇਹ ਸੀ ਕਿ ਹੁਣ ਤੇ ਇਸ ਕੰਮ ਨੂੰ ਆਪਾਂ ਸਾਰਿਆਂ ਨੇ ਅਣਦੇਖਾ ਕਰ ਦਿੱਤਾ ਹੈ, ਪਰ ਜਿਹੜੇ ਪੁਰਾਣੇ ਬਹੁਤ ਸਿਆਣੀਆਂ ਮਾਈਆਂ ਤੇ ਬਜ਼ੁਰਗ ਹੁੰਦੇ ਸਨ, ਉਹ ਮੈਟ ਦੇ ਥੱਲੇ, ਜੇ ਕੋਈ ਬਹੁਤਾ ਅਮੀਰ ਨਹੀਂ ਹੈ ਤੇ ਉਹ ਆਪਣੇ ਘਰ ਦੇ ਵਿੱਚ, ਪਿੰਡਾਂ ਦੇ ਵਿੱਚ ਆਮ ਤੌਰ 'ਤੇ ਘਰ ਦੇ ਬਾਹਰ ਬੋਰੀਆਂ ਰੱਖ ਲੈਂਦੇ ਨੇ ਤਾਂ ਜੋ ਮਿੱਟੀ, ਗਿੱਲੀ ਮਿੱਟੀ ਅੰਦਰ ਨਾ ਜਾ ਸਕੇ। ਪਰ ਉਹ ਜਿਹੜੇ ਪੁਰਾਣੇ ਸਿਆਣੇ ਬਜ਼ੁਰਗ ਸਨ, ਉਹ ਉਸ ਬੋਰੀ ਦੇ ਥੱਲੇ ਲੂਣ ਰੱਖਦੇ ਹੁੰਦੇ ਸਨ। ਉਹਦੇ ਪਿੱਛੇ ਦਾ ਇੱਕ ਇਹ ਵੀ ਕਾਰਨ ਹੈ ਕਿ ਜਿਹੜਾ ਲੂਣ ਹੈ, ਇੱਕ ਤੇ ਇਹ ਦੇਵਤਾ ਮੰਨਿਆ ਗਿਆ ਹੈ।
ਤੇ ਜਿਹੜਾ ਲੂਣ ਹੈ, ਉਹਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਮੰਨੀ ਗਈ ਹੈ ਕਿ ਉਹਦੇ ਸੰਪਰਕ ਵਿੱਚ ਆ ਕੇ ਕੋਈ ਵੀ ਨੈਗੇਟਿਵ ਐਨਰਜੀ ਤੁਹਾਡੇ ਨੇੜੇ ਨਹੀਂ ਆਉਂਦੀ। ਜੇ ਅਸੀਂ ਆਪਣੇ ਘਰ ਦੇ ਬਾਹਰ ਮੈਟ ਦੇ ਥੱਲੇ ਚੁੱਪ ਚਪੀਤੇ ਨਮਕ ਰੱਖ ਦਈਏ ਤੇ ਉਹਦੇ ਨਾਲ ਇਹ ਹੋਵੇਗਾ ਕਿ ਜੇ ਸਾਡੇ ਘਰ ਦੇ ਵਿੱਚ ਕੋਈ ਆਉਂਦਾ ਹੈ, ਉਹਦੇ ਨਾਲ ਜੇ ਕੋਈ ਨੈਗੇਟਿਵ ਪਾਵਰ ਹੈ, ਉਹ ਵੀ ਅੰਦਰ ਪ੍ਰਵੇਸ਼ ਨਹੀਂ ਕਰੇਗੀ, ਬਾਹਰ ਹੀ ਬਾਹਰ ਟੁਰ ਜਾਏਗੀ। ਜੇ ਅਸੀਂ ਘਰੋਂ ਬਾਹਰ ਜਾ ਕੇ ਤੇ ਆਪਣੇ ਘਰ ਵਿੱਚ ਵਾਪਸ ਮੁੜਦੇ ਹਾਂ ਤੇ ਜੇ ਸਾਡੇ ਨਾਲ ਕੋਈ ਨੈਗੇਟਿਵ ਐਨਰਜੀ ਸੰਪਰਕ ਵਿੱਚ ਆਈ ਹੈ ਤੇ ਉਹ ਵੀ ਸਾਡੇ ਘਰ ਦੇ ਅੰਦਰ ਪ੍ਰਵੇਸ਼ ਨਹੀਂ ਕਰੇਗੀ, ਉਹ ਬਾਹਰੋਂ ਹੀ ਬਾਹਰ ਮੁੜ ਜਾਏਗੀ। ਸੋ ਜੇ ਆਪਾਂ ਇਹ ਇੱਕ ਚੀਜ਼ ਆਪਣੇ ਘਰ ਦੇ ਵਿੱਚ ਇਸਤੇਮਾਲ ਕਰੀਏ, ਜੋ ਕਿ ਹਰ ਇੱਕ ਘਰ ਦੇ ਵਿੱਚ ਹੁੰਦਾ ਹੈ, ਆਸਾਨੀ ਨਾਲ ਪ੍ਰਾਪਤ ਹੁੰਦਾ ਹੈ, ਹਰ ਇੱਕ ਰਸੋਈ ਦੇ ਵਿੱਚ ਹੈ, ਤੇ ਆਪਾਂ ਹਰ ਰੋਜ਼ ਨਵਾਂ ਨਮਕ, ਪੁਰਾਣੇ ਨੂੰ ਸਾਫ਼ ਕਰਕੇ ਤੇ ਨਵਾਂ ਨਮਕ ਹਰ ਰੋਜ਼ ਆਪਣੇ ਘਰਾਂ ਦੇ ਬਾਹਰ ਆਪਣੇ ਮੈਟ ਦੇ ਥੱਲੇ ਰੱਖੀਏ ਤੇ ਇਹਦੇ ਨਾਲ ਹੌਲੀ ਹੌਲੀ ਸਾਡੇ ਘਰ ਦੇ ਵਿੱਚ ਖੁਸ਼ਹਾਲੀ ਦਾ ਵਾਸਾ ਹੋਵੇਗਾ ਤੇ ਨੈਗੇਟਿਵ ਐਨਰਜੀ ਜਿਹੜੀ ਹੈ ਉਹ ਕਦੀ ਸਾਡੇ ਘਰ ਦੇ ਨੇੜੇ ਨਹੀਂ ਆਏਗੀ ਤੇ ਸਾਡੇ ਘਰ ਦੇ ਵਿੱਚ ਪ੍ਰਵੇਸ਼ ਨਹੀਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।